Faridkot khabarnama ਤੇ ਸਭ ਦਾ ਸਵਾਗਤ ਹੈ। ਇੱਕ ਪਾਸੇ ਜਿੱਥੇ ਨਸ਼ੇ ਦੇ ਖਿਲਾਫ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸਖਤ ਹਦਾਇਤਾਂ ਨੇ, ਜਿਸ ਦੇ ਬਾਅਦ ਹੁਣ ਜਿਹੜੇ ਨਸ਼ੇ ਮਾਮਲੇ ਵਿੱਚ ਸੰਬੰਧਿਤ ਲੋਕ ਨੇ, ਉਹਨਾਂ ਦੇ ਘਰਾਂ ਦੇ ਬਾਹਰ ਪੋਸਟਰ ਚਿਪਕਾਏ ਜਾ ਰਹੇ ਨੇ ਅਤੇ ਜਿਹੜੇ ਉਹਨਾਂ ਦੀ ਪ੍ਰਾਪਰਟੀ ਉਹ ਸੀਜ਼ ਕੀਤੀ ਜਾ ਰਹੀ ਹੈ। ਇਸੇ ਤਹਿਤ ਗੱਲ ਕੀਤੀ ਜਾਵੇ ਫਰੀਦਕੋਟ ਜ਼ਿਲ੍ਹੇ ਦੀ, ਤਾਂ ਫਰੀਦਕੋਟ ਜ਼ਿਲ੍ਹੇ ਦੇ ਹਲਕਾ ਕੋਟਕਪੂਰਾ ਦੇ ਵਿੱਚ ਸਿੱਖਾਂ ਵਾਲਾ ਰੋਡ ਦੇ ਉੱਪਰ ਇੱਕ ਵਿਅਕਤੀ ਜੋ ਕਥਿਤ ਤੌਰ ਤੇ ਨਸ਼ੇ ਨਾਲ ਸੰਬੰਧਿਤ ਰੱਖਦਾ ਸੀ ਅਤੇ ਨਸ਼ੇ ਦਾ ਕਾਰੋਬਾਰ ਕਰਦਾ ਸੀ, ਉਸ ਦੇ ਘਰ ਦੇ ਬਾਹਰ ਜਿਹੜੇ ਹੈਗੇ ਪੋਸਟਰ ਲਾਏ ਗਏ ਨੇ, ਸੀਜ਼ ਕਰਨ ਦੇ ਪੋਸਟਰ ਲਾਏ ਗਏ ਨੇ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਸਦਰ ਕੋਟਕਪੂਰਾ ਦੇ ਐਸਐਚਓ ਕਸ਼ਮੀਰ ਸਿੰਘ ਨੇ ਦੱਸਿਆ ਕਿ ਹਦਾਇਤਾਂ ਮੁਤਾਬਕ ਉਹਨਾਂ ਵੱਲੋਂ ਇਹ ਘਰ ਦੇ ਬਾਹਰ ਸੀਜ਼ ਕਰਨ ਦੇ ਪੋਸਟਰ ਲਾਏ ਗਏ ਨੇ, ਕਿਉਂਕਿ ਸਰਕਾਰ ਦੇ ਵੱਲੋਂ ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ, ਕਿਉਂਕਿ ਇਹ ਪਤੀ ਅਤੇ ਪਤਨੀ ਕਥਿਤ ਤੌਰ ਤੇ ਨਸ਼ੇ ਦਾ ਕੰਮ ਕਰਦੇ ਸਨ ਅਤੇ ਹੁਣ ਇਹ ਜੇਲ੍ਹ ਵਿੱਚ। ਉਹਨਾਂ ਕਿਹਾ ਕਿ ਜੋ ਪੋਸਟਰ ਲਾਏ ਗਏ ਹਨ ਘਰ ਦੇ ਬਾਹਰ, ਉਹਨਾਂ ਦੀ ਇੱਕ ਫੋਟੋ ਕਾਪੀ ਜਿਹੜੇ ਇੱਥੇ ਘਰ ਦੇ ਵਿੱਚ ਮੌਜੂਦ ਮੈਂਬਰ ਸੀ ਉਸ ਨੂੰ ਦਿੱਤੀ ਗਈ ਹੈ ਅਤੇ ਕਿਉਂਕਿ ਇਹ ਦੋਵੇਂ ਪਤੀ ਪਤਨੀ ਜੇਲ੍ਹ ਦੇ ਵਿੱਚ ਹਨ ਅਤੇ ਇੱਕ ਕਾਪੀ ਜਿਹੜੀ ਹੈਗੀ ਜੇਲ੍ਹ ਪ੍ਰਸ਼ਾਸਨ ਨੂੰ ਵੀ ਭੇਜ ਦਿੱਤੀ ਗਈ ਹੈ। ਨਸ਼ੇ ਦੀ ਖਾਤਮੇ ਦੀ ਗੱਲ ਕਰੀਏ ਤਾਂ ਲਗਾਤਾਰ ਪੰਜਾਬ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਜਿਵੇਂ ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਦੇ ਬਾਹਰ ਪੋਸਟਰ ਚਿਪਕਾਏ ਜਾ ਰਹੇ ਨੇ। ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਹੋਰ ਕੀ ਕਾਰਵਾਈਆਂ ਨਿਕਲ ਕੇ ਸਾਹਮਣੇ ਆਉਂਦੀਆਂ। ਤੁਸੀਂ ਵੀ ਦੇਖੋ ਇਹ ਤਸਵੀਰਾਂ ਅਤੇ ਕੀ ਕਿਹਾ ਐਸਐਚਓ ਕਸ਼ਮੀਰ ਸਿੰਘ ਨੇ।
ਜੀ, ਮਨਜੀਤ ਸਿੰਘ ਉਰਫ ਮੰਗਾ ਪੁੱਤਰ ਦਿਲਬਾਗ ਸਿੰਘ ਹੈ ਜੀ, ਤੇ ਇੱਕ ਇਹਦੇ ਘਰ ਵਾਲੀ ਹੈਗੀ ਹੈ ਜੀ ਆਪਣੀ ਸੀਮਾ ਰਾਣੀ। ਇਹਨਾਂ ਦੇ ਦੋਨਾਂ ਤੇ ਨਾ ਪੰਜ ਮੁਕੱਦਮੇ ਦਰਜ ਨੇ ਤੇ ਤਿੰਨ ਹੈਗੇ ਨੇ ਮਨਜੀਤ ਸਿੰਘ ਮੰਗਾ ਤੇ, ਤੇ ਦੋ ਮੁਕੱਦਮੇ ਹੈਗੇ ਨੇ ਸੀਮਾ ਰਾਣੀ ਤੇ। ਇਹਨਾਂ ਦੇ ਪੰਜੇ ਦੇ ਪੰਜੇ ਮੁਕੱਦਮੇ ਜਿਹੜੇ ਹੈਗੇ ਨੇ ਹੈਰੋਇਨ ਦੇ ਮੁਕੱਦਮੇ ਨੇ। ਇਹਨਾਂ ਦੇ ਵਿੱਚ ਮਾਨਯੋਗ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿੰਨਾ ਇਹਨਾਂ ਨੇ ਨਸ਼ਾ ਵੇਚ ਕੇ ਜਿਹੜੀ ਇਹਨਾਂ ਨੇ ਪ੍ਰਾਪਰਟੀ ਬਣਾਈ ਹੈ, ਉਹਦੇ ਵਿੱਚ ਅਸੀਂ ਪ੍ਰਾਪਰਟੀ ਇਹਨਾਂ ਦੀ ਉਹ ਫਰਿਜ ਕਰਾਈ ਹੈ। ਇਹ ਮਾਨਯੋਗ ਆਪਣੇ ਦਿੱਲੀ ਤੋਂ ਹੋਈ ਹੈ। ਇਹਨਾਂ ਦੇ ਆਰਡਰ ਅਸੀਂ ਇਹਨਾਂ ਦੇ ਚਿਪਕਾਤੇ ਨੇ, ਇੱਕ ਆਰਡਰ ਦੀ ਕਾਪੀ ਇਹਨਾਂ ਨੂੰ ਦੇ ਦਿੱਤੀ ਹੈ। ਇਹਨਾਂ ਨੇ ਹੈਰੋਇਨ ਵੇਚ ਕੇ ਜਿਹੜਾ ਵੀ ਆਪਣਾ ਜਿਹੜਾ ਪੈਸੇ ਕਮਾਏ ਸੀ, ਉਹਨਾਂ ਦੀ ਇਹਨਾਂ ਨੇ ਪ੍ਰਾਪਰਟੀ ਕੀਤੀ ਹੈ। ਇਹਨਾਂ ਦੇ ਆਰਡਰ ਅਸੀਂ ਪੇਸਟ ਕਰ ਦਿੱਤੇ। ਇਹ ਪ੍ਰਾਪਰਟੀ ਇਹ ਵੇਚ ਨਹੀਂ ਸਕਦੇ ਜੀ। ਇਹਨਾਂ ਨੂੰ ਲੇਡੀਜ਼ ਜਿਹੜੇ ਇਹਨਾਂ ਦੇ ਘਰੇ ਆ, ਇਹਨਾਂ ਦੇ ਦੂਸਰੀ ਮਿਸਿਜ ਆ, ਉਹਨਾਂ ਨੂੰ ਅਸੀਂ ਦੱਸ ਦਿੱਤਾ ਹੈ। ਬਾਕੀ ਇਹ ਹੁਣ ਸਾਨੂੰ ਪਤਾ ਲੱਗਾ ਵੀ ਦੋਨੋਂ ਜੇਲ੍ਹ ਵਿੱਚ ਨੇ ਜੀ। ਇਹਨਾਂ ਦੀ ਜਿਹੜੀ ਇੱਕ ਇੱਕ ਕਾਪੀ ਉਹਨਾਂ ਨੂੰ ਉੱਥੇ ਜੇਲ੍ਹ ਵਿੱਚ ਵੀ ਇਹਨਾਂ ਨੂੰ ਪ੍ਰੋਵਾਈਡ ਕਰਾਈ ਜਾਏਗੀ।
ਉਹ ਲੱਗੇ ਹੋਏ ਨਾ। ਉਹਦੇ ਤੇ ਠੇਕਾ ਜਿਹਾ ਹੋਇਆ ਸੀ ਕੁਛ ਟਾਈਮ। ਕੰਪਨੀ ਦੇ ਲੱਗੇ ਸੀ ਪਹਿਲੇ।
ਇੱਧਰ ਨੂੰ ਜਿੰਨਾ ਹੈਗਾ ਨਾ ਏਰੀਆ, ਇੱਕ ਸਵਿੱਚ ਲਵਾ ਦੇ ਉੱਥੇ ਮੇਨ। ਛੱਡ ਕੇ।